ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੈਂ ਤੁਹਾਨੂੰ ਜਿਹੜੀ ਖਬਰ ਦੇਣੀ ਸੀ ਪਲ ਪਲ ਦੀ ਜਾ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ, ਪਰ ਮੈਂ ਮਾਫੀ ਚਾਹੁੰਦਾ ਸਭ ਤੋਂ ਕਿ ਮੈਨੂੰ ਕੁਝ ਨਿੱਜੀ ਕਾਰਨਾਂ ਕਰਕੇ ਜਿਹੜਾ ਇਹੋ ਜਿਹੀ ਅੜਿੱਕਣ ਆ ਗਈ ਕਿ ਮੈਨੂੰ ਜਾਣਾ ਨਹੀਂ ਪੈ ਰਿਹਾ। ਕਿ ਮੈਂ ਬਹੁਤ ਟਾਈਮ ਦਾ ਜਿਹੜਾ ਪਲੈਨਿੰਗ ਬਣਾਇਆ ਸੀ ਕਿ ਤੁਹਾਨੂੰ ਉੱਥੇ ਜਾ ਕੇ ਜਿਹੜੀ ਸਾਰੀ ਪਲ ਪਲ ਦੀ ਖਬਰ ਵਿਖਾਵਾਂਗਾ, ਪਰ ਮਾਫ ਕਰਨਾ, ਮੈਂ ਮਾਫੀ ਚਾਹੁੰਦਾ ਸਭ ਤੋਂ ਕਿ ਉੱਥੇ ਮੈਥੋਂ ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਾਇਆ ਨਹੀਂ ਗਿਆ। ਤੇ ਮੈਂ ਇੱਕ ਨਾਲ ਹੀ ਤਾਂ ਦੋਸਤ ਮਿੱਤਰਾਂ ਭੈਣ ਭਰਾਵਾਂ ਨੂੰ ਇਹ ਵੀ ਬੇਨਤੀ ਕਰਦਾ, ਜਿਹੜੇ ਨੌਜਵਾਨ ਉੱਥੇ ਗਏ ਨੇ ਤੇ ਉਹ ਮੈਨੂੰ ਜਾ ਕੇ ਜ਼ਰੂਰ ਮੈਸੇਜ ਕਰਨ, ਤੇ ਉਹ ਤੋਂ ਬਾਅਦ ਮੈਂ ਮੈਂਸ਼ਨ ਨੰਬਰ ਕਰ ਦੂੰ ਆਪਦਾ, ਤੇ ਹੋ ਸਕਣ ਤੇ ਜਿੰਨਾ ਕੁ ਵੀਡੀਓ ਬਣਾ ਸਕਦੇ ਨੇ ਮੋਬਾਇਲ ਤੇ ਦੋ ਚਾਰ ਮਿੰਟਾਂ ਦੀਆਂ, ਇਸ ਕਰਕੇ ਮੈਨੂੰ ਉਹ ਵੀਡੀਓ ਜੇ ਪਹੁੰਚਦੀ ਮੇਰੇ ਤੱਕ ਕਰ ਦਿਓ ਤਾਂ ਤੁਹਾਡਾ ਮੈਂ ਬਹੁਤ ਬਹੁਤ ਰਿਣੀ ਹੋਵਾਂਗਾ। ਆ ਜਿਹੜੀ ਤੁਸੀਂ ਹੁਣ ਵੀਡੀਓ ਵੇਖ ਰਹੇ ਹੋ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹਿਲੀ ਵੀਡੀਓ ਸਾਹਮਣੇ ਆ ਰਹੀ ਆ। ਰਾਤ ਦੀ ਵੀਡੀਓ ਆ ਰਹੀਆਂ ਸੀ ਕਿ ਉੱਥੇ ਜਿਹੜਾ ਝੋਨਾ ਸੀ ਉਹਦੇ ਉੱਤੇ ਪਾਣੀ ਸੀ, ਪਰ ਬਹੁਤ ਸਾਡੀਆਂ ਭੈਣਾਂ, ਨੌਜਵਾਨ, ਬਜ਼ੁਰਗ ਨੇ ਜਿਹੜਾ ਉੱਥੇ ਜਿਹੜਾ ਭਰਤ ਪਾਉਣੀ ਸ਼ੁਰੂ ਕਰ ਦਿੱਤੀ, ਰੇਤਾ ਉਸ ਥਾਂ ਤੇ ਜਿਹੜਾ ਸਾਰਾ ਥਾਂ ਭਰ ਦਿੱਤਾ ਸੀ। ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਇਹ ਲੱਗੇ ਹੋਏ ਨੇ ਕੱਲ੍ਹ ਦੇ ਕਿ ਉੱਥੇ, ਕਿਉਂਕਿ ਮੀਂਹ ਦਾ ਮੌਸਮ ਆ, ਮੀਂਹ ਪੈਣ ਕਰਕੇ ਜਿਹੜਾ ਪਾਣੀ ਖੜ੍ਹ ਗਿਆ ਸੀ। ਬੇਸ਼ੱਕ ਤਾਂ ਕਾਫੀ ਟਾਈਮ ਤੋਂ ਜਿਹੜਾ ਝੋਨਾ ਸੀ ਕਿਸਾਨਾਂ ਵੱਲੋਂ ਜਿਹੜਾ ਉਹ ਸੁੱਕਾ ਛੱਡਿਆ ਗਿਆ ਸੀ, ਪਾਣੀ ਕੋਈ ਨਹੀਂ ਲਾਇਆ ਗਿਆ। ਪਰ ਦੂਜੇ ਪਾਸੇ ਤੁਸੀਂ ਅੱਜ ਜਿਹੜੀਆਂ ਨਵੀਆਂ ਜਿਹੜੀਆਂ ਨੇ ਆਹ ਵੀਡੀਓ ਵੇਖ ਰਹੇ ਹੋ ਪੰਡਾਲ ਦੀਆਂ, ਜਿਹੜਾ ਕਿੱਡਾ ਵੱਡਾ ਪੰਡਾਲ ਆ ਜਿਹੜਾ ਸੱਜ ਕੇ ਜਿਹੜਾ ਤਿਆਰ ਹੋ ਗਿਆ, ਸਾਊਂਡ ਵਗੈਰਾ ਜਿਹੜਾ ਲਗਾਇਆ ਗਿਆ, ਸਾਰਾ ਟੈਂਟ ਤੁਸੀਂ ਵੇਖ ਰਹੇ ਹੋ ਕਿੱਡਾ ਵੱਡਾ ਜਿਹੜਾ ਪ੍ਰਬੰਧ ਕੀਤਾ ਗਿਆ ਪ੍ਰਬੰਧਕਾਂ ਵੱਲੋਂ, ਕਿਉਂਕਿ ਇੱਥੇ ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਲੱਖਾਂ ਲੋਕਾਂ ਨੇ ਪਹੁੰਚਣਾ ਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ, ਇਕੱਲੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਨਹੀਂ ਇਹ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਨਾਲ ਹੀ ਜਿਹੜੇ ਭਾਈ ਅੰਮ੍ਰਿਤਪਾਲ ਦੇ ਸਾਥੀ ਨੇ ਜਿੰਨੇ ਵੀ ਨੇ, ਜਿਨ੍ਹਾਂ ਤੇ ਐਨ ਐਸ ਲਗਾਇਆ ਗਿਆ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਦਸ ਦੇ ਕਰੀਬ, ਨੌ ਦੇ ਕਰੀਬ, ਤੇ ਬਾਕੀ ਜਿਹੜੇ ਪੈਂਤੀ ਚਾਲੀ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਾਣੀ ਕਿ ਵੱਖ-ਵੱਖ ਜੇਲ੍ਹਾਂ ਦੇ ਵਿੱਚ ਤਾੜੇ ਹੋਏ ਨੇ। ਬਾਕੀ ਸਾਡੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਥਾਂ ਥਾਂ ਤੇ ਹੋ ਰਹੀ ਆ, ਨਸ਼ਿਆਂ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਿਹੜਾ ਇਕੱਠ ਹੋਣ ਜਾ ਰਿਹਾ ਹੈਗਾ। ਕੁਝ ਹੀ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਵੱਡਾ ਇਕੱਠ ਤੁਹਾਨੂੰ ਵੇਖਣ ਨੂੰ ਮਿਲੂਗਾ। ਤੁਸੀਂ ਪੰਡਾਲ ਵੇਖ ਰਹੇ ਹੋ ਕਿ ਇੱਥੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਜਿਹੜੇ ਸਵੇਰੇ ਜਿਹੜੇ ਸੁਬਾਹ ਪਹੁੰਚ ਗਏ ਸੀ ਤੇ ਉਹਨਾਂ ਵੱਲੋਂ ਵੀ ਜਿਹੜਾ ਆਪਾਂ ਧੰਨਵਾਦ ਕਰਦੇ ਹਾਂ ਸਾਰਿਆਂ ਆਗੂਆਂ ਦਾ ਜਿਹੜੇ ਉੱਥੇ ਪਹੁੰਚ ਰਹੇ ਨੇ ਜਾਂ ਜਾਂ ਨੌਜਵਾਨ ਪਹੁੰਚ ਰਹੇ ਨੇ। ਇਕੱਲੇ ਇਕੱਲੇ ਨੌਜਵਾਨ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਆ ਕਿ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਉਹਨਾਂ ਸਿੰਘਾਂ ਸ਼ਹੀਦਾਂ ਦੇ ਲਈ, ਹੱਕ ਸੱਚ ਦੀ ਆਵਾਜ਼ ਦੇ ਲਈ ਜਿਹੜਾ ਉੱਥੇ ਇੱਕ ਆਪਣਾ ਫਰਜ਼ ਸਮਝਦੇ ਹੋਏ, ਨੈਤਿਕ ਫਰਜ਼ ਸਮਝਦੇ ਹੋਏ ਉੱਥੇ ਪਹੁੰਚੇ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾਂਗਾ। ਤੁਸੀਂ ਵੇਖ ਰਹੇ ਹੋ ਪੰਡਾਲ ਦੀਆਂ ਤਸਵੀਰਾਂ। ਅਗਲੀ ਵੀਡੀਓ ਤੁਹਾਡੇ ਤੱਕ ਜਲਦੀ ਲੈ ਕੇ ਆਵਾਂਗੇ। ਤੁਸੀਂ ਜਿੰਨੇ ਮੇਰੇ ਵੀਰ ਉੱਥੇ ਭੈਣ ਭਰਾ ਹੋ ਜਿਹੜੇ ਪੰਜਾਬੀ ਵਿਰਸਾ ਟੀਵੀ ਵੇਖ ਰਹੇ ਹੋ, ਤੇ ਉਹਨਾਂ ਨੂੰ ਇੱਕ ਹੱਥ ਜੋੜ ਕੇ ਦੁਬਾਰੇ ਬੇਨਤੀ ਹੈ ਕਿ ਜਿਹੜੇ ਵੀਰ ਨੌਜਵਾਨ ਇੱਥੋਂ ਗਏ ਨੇ ਤੇ ਉਹ ਜ- ਜ਼ਰੂਰ ਜਾ ਕੇ ਮੈਨੂੰ ਮੈਸੇਜ ਕਰਨ ਤਾਂ ਕਿ ਆਪਾਂ ਤੁਹਾਡੇ ਤੋਂ ਜਿਹੜਾ ਵੀਡੀਓ ਜਿਹੜੀਆਂ ਉੱਥੇ ਜਾਂ ਸਾਡੇ ਜਿਹੜੇ ਦੋਸਤ ਪੱਤਰਕਾਰ ਗਏ ਨੇ, ਬੇਸ਼ੱਕ ਉਹਨਾਂ ਨਾਲ ਕਈ ਵਾਰੀ ਸੰਪਰਕ ਨਹੀਂ ਹੁੰਦਾ, ਤੇ ਇਸ ਕਰਕੇ ਤੇ ਤੁਸੀਂ ਵੀ ਜ਼ਰੂਰ ਮੈਸੇਜ ਕਰਿਓ। ਤੁਸੀਂ ਵੇਖਦੇ ਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।